ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ Sikhi Di Shaan ਲੈ ਕੇ ਇੱਕ ਵਾਰ ਮੈਂ ਫਿਰ ਹਾਜ਼ਰ ਹਾਂ। ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਜ਼ਿਹਨ ਦਾ ਹਿੱਸਾ ਵੀ ਨਹੀਂ ਕਿ ਸੰਸਾਰ ਦੇ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ ਵੀ ਨੇ ਜਿਹੜੀਆਂ ਨੇ ਇੱਕ ਬੀੜਾ ਚੁੱਕਿਆ ਕਿ ਅਸੀਂ ਸੇਵਾ ਦਾ ਕਾਰਜ ਕਰਨਾ ਹੈ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਜਦੋਂ ਸੇਵਾ ਦੀ ਗੱਲ ਆਉਂਦੀ ਹੈ ਤਾਂ ਅਸੀਂ ਸੋਚਦੇ ਹਾਂ ਜੋੜੇ ਖਾਨੇ ਦੀ ਸੇਵਾ, ਲੰਗਰ ਦੀ ਸੇਵਾ, ਕੀਰਤਨ ਦਰਬਾਰ ਦੀ ਸੇਵਾ ਜਾਂ ਗੁਰੂ ਘਰ ਸੇਵਾ ਜਾਂ ਧਰਮਸ਼ਾਲਾ ਤੇ ਸੇਵਾ, ਜਾਂ ਇਸ ਤੋਂ ਵੱਡਾ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਕਿਸੇ ਗਰੀਬ ਬੱਚੇ ਦੀ ਪੜ੍ਹਾਈ ਦਾ ਸਾਧਨ ਬਣ ਜਾਣਾ ਜਾਂ ਕਿਸੇ ਬੱਚੀਆਂ ਦੇ ਆਨੰਦ ਕਾਜ ਕਰਾ ਦੇਣੇ। ਬਟ ਉਦੋਂ ਹੈਰਾਨਗੀ ਹੁੰਦੀ ਹੈ ਜਦੋਂ ਇਹਨਾਂ ਸ਼ਖਸੀਅਤਾਂ ਨੂੰ ਮਿਲ ਕੇ ਸਾਨੂੰ ਪਤਾ ਲੱਗਿਆ ਕਿ ਇੱਕ ਇਹੋ ਜਿਹੀ ਸੇਵਾ ਕੀਤੀ ਜਾ ਰਹੀ ਹੈ ਕਿ ਜਿਹੜੀ ਸੇਵਾ ਕਦੀ ਸਾਡੇ ਜ਼ਿਹਨ ਦਾ ਹਿੱਸਾ ਵੀ ਨਹੀਂ ਬਣ ਸਕਦੀ। ਤੇ ਆਓ, ਕਿਹੋ ਜਿਹੀ ਸੇਵਾ ਉਹ ਕਰਦੇ ਨੇ, ਕੀ ਨਾਮ ਨੇ, ਕਿੱਥੋਂ ਨੇ, ਆਪਾਂ ਇਹਨਾਂ ਦੀ ਜ਼ੁਬਾਨੀ ਸੁਣਾਂਗੇ। ਪ੍ਰਗਟ ਸਿੰਘ, ਤੁਹਾਡਾ ਸਵਾਗਤ ਜੀ, ਫਤਿਹ ਸਾਂਝ ਪਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਨਾਮ ਇਹਨਾਂ ਦਾ ਰਛਪਾਲ ਸਿੰਘ ਹੈ, ਬਟ ਇਹਨਾਂ ਨੂੰ ਪ੍ਰਗਟ ਸਿੰਘ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ। ਕਿਵੇਂ ਨਾਮ ਇਹਨਾਂ ਦਾ ਚੇਂਜ ਹੋਇਆ, ਆਪਾਂ ਇਹ ਵੀ ਇਹਨਾਂ ਤੋਂ ਜਾਣਾਂਗੇ। ਰਛਪਾਲ ਸਿੰਘ ਜੀ, ਅਕਸਰ ਅਸੀਂ ਵੇਖਦੇ ਹਾਂ ਕਿ ਜਦੋਂ ਸੇਵਾ ਦਾ ਕਾਰਜ ਆਉਂਦਾ ਹੈ ਤੇ ਸੇਵਾ ਗੁਰੂ ਘਰ ਨਾਲ ਜੁੜੀ ਹੁੰਦੀ ਹੈ, ਸੇਵਾ ਸਮਾਜ ਨਾਲ ਜੁੜੀ ਜਾਂਦੀ ਹੈ, ਬਟ ਜਿਹੜਾ ਕਾਰਜ ਤੁਸੀਂ ਕਰ ਰਹੇ ਹੋ, ਜਿਹੜੀਆਂ ਸੇਵਾਵਾਂ ਤੁਸੀਂ ਨਿਭਾ ਰਹੇ ਹੋ, ਕਦੀ ਜ਼ਿਹਨ ਦਾ ਹਿੱਸਾ ਵੀ ਨਹੀਂ ਆਉਂਦੇ ਹੈਗਾ।
ਜੀ।
ਮੈਂ ਚਾਹਾਂਗਾ ਸਭ ਤੋਂ ਪਹਿਲੇ ਮੈਨੂੰ ਆਪਣੇ ਪਰਿਵਾਰ ਬਾਰੇ ਦੱਸੋ, ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਹੈ?
ਮੈਂ ਮੇਰੇ ਪਰਿਵਾਰ ਦੇ ਵਿੱਚ ਮੇਰੇ ਦੋ ਭਰਾ ਨੇ, ਮਾਤਾ ਪਿਤਾ, ਵਾਈਫ, ਮੇਰੀਆਂ ਤਿੰਨ ਗੁੱਡੀਆਂ ਔਰ ਭਰਾ ਦੇ ਬੱਚੇ। ਅਸੀਂ ਸੱਤ ਅੱਠ ਦਸ ਜੀ ਇੱਕ ਪਰਿਵਾਰ ਦੇ ਹਿੱਸਾ ਜੀ।
ਕਿਆ ਬਾਤ ਹੈ।
ਜੀ।
ਕਿਹੜੀ ਧਰਤੀ ਤੇ ਰਹਿਣ ਵਾਲੇ ਹੋ ਜਾਂ ਕਿਸ ਇਲਾਕੇ ਦੇ ਵਿੱਚ ਤੁਸੀਂ ਇਹ ਸਾਰਾ ਕਾਰਜ?
ਮੈਂ ਜੀ ਜੀ ਮੈਂ ਹਰਿਆਣਾ ਦੇ ਕੁਰੂਕਸ਼ੇਤਰ ਜ਼ਿਲ੍ਹੇ ਦੇ ਨਾਲ ਮੇਰਾ ਪਿੰਡ ਹੈ ਦੱਬਖੇੜੀ।
ਜੀ
ਦੱਬਖੇੜੀ ਮੇਰਾ ਪਿੰਡ ਹੈ ਔਰ ਮੈਂ ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਲਗਾਤਾਰ ਹਰਿਆਣਾ, ਪੰਜਾਬ, ਰਾਜਸਥਾਨ, ਦਿੱਲੀ, ਇਹਨਾਂ ਚਾਰ ਸਟੇਟਾਂ ਦੇ ਵਿੱਚ ਆਪਣੀ ਜੋ ਜੋ ਮੈਨੂੰ ਮਾਲਕ ਨੇ, ਗੁਰੂ ਰਾਮਦਾਸ ਜੀ ਨੇ ਜੋ ਸੇਵਾ ਬਖਸ਼ੀ ਹੋਈ ਹੈ। ਵੇਖੋ, ਉਹਨਾਂ ਨੇ ਇੱਕ ਥਾਪੜਾ ਦਿੱਤਾ ਵੀ ਆਹ ਕੰਮ ਤੇਰਾ ਹੈ, ਲੇਕਿਨ ਉਹਦੇ ਉੱਤੇ ਬੰਦੇ ਦੇ ਉੱਤੇ ਡਿਪੈਂਡ ਹੈ ਕਿ ਉਹ ਮਹਾਰਾਜ ਦੇ ਦਿੱਤੇ ਗੁਣ ਨੂੰ ਜਾਂ ਥਾਪੜੇ ਨੂੰ ਕਿਸ ਤਰ੍ਹਾਂ ਉਹ ਸਮਾਜ ਦੇ ਵਿੱਚ ਲਿਆ ਸਕਦਾ।
ਜੀ ਬਹੁਤ ਖੂਬ। ਜੀ ਜੀ ਬਿਲਕੁਲ। ਗੁਰੂ ਕੀ ਪਿਆਰੀ ਸਾਧ ਸੰਗਤ, ਥੋੜ੍ਹਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, ਹਰਿਆਣੇ ਦੀ ਧਰਤੀ ਤੇ ਕੁਰੂਕਸ਼ੇਤਰ ਦੇ ਇਲਾਕੇ ਵਿੱਚ ਰਹਿਣ ਵਾਲੇ ਰਛਪਾਲ ਸਿੰਘ ਜੀ, ਜਿਨ੍ਹਾਂ ਨੂੰ ਕਿ ਪ੍ਰਗਟ ਸਿੰਘ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ, ਹਜੇ ਤੱਕ ਆਪਾਂ ਇਹਨਾਂ ਤੋਂ ਇਹ ਨਹੀਂ ਪੁੱਛਿਆ ਕਿ ਕਿਹੜੀ ਸੇਵਾ ਕਰਦੇ ਨੇ।
ਤੇ
ਮੈਂ ਚਾਹਾਂਗਾ ਇਹ ਆਪਣੀ ਜ਼ੁਬਾਨੀ ਖੁਦ ਦੱਸਣ ਇਹ ਕਿਹੜੀ ਸੇਵਾ ਕਰ ਰਹੇ ਨੇ ਤੇ ਕਿੰਨੇ ਸਾਲ ਤੋਂ ਕਰ ਰਹੇ ਨੇ। ਇਹ ਸੇਵਾ ਦਾ ਜਿਹੜਾ ਪੱਖ ਹੈ ਜਾਂ ਸੇਵਾ ਦੀ ਜਿਹੜੀ ਰਮਤ ਹੈ, ਇਹ ਕਿਵੇਂ ਇਹਨਾਂ ਦੇ ਜ਼ਿਹਨ ਵਿੱਚ ਆਇਆ। ਰਛਪਾਲ ਸਿੰਘ ਜੀ, ਅਕਸਰ ਜਦੋਂ ਸੇਵਾਵਾਂ ਬਾਰੇ ਗੱਲ ਕਰਦੇ ਹਾਂ ਤੇ ਜਦੋਂ ਤੁਹਾਡੀ ਸੇਵਾ ਵੇਖੀ ਜਾਂਦੀ ਹੈ ਤੇ ਸਾਡੇ ਹੱਥ ਖੜੇ ਹੋ ਜਾਂਦੇ ਨੇ, ਸਾਡਾ ਸਿਜਦਾ ਹੈ ਤੁਹਾਨੂੰ। ਕਿਵੇਂ ਆਰੰਭ ਹੋਈ ਇਹ ਸੇਵਾ, ਕਿਵੇਂ ਜ਼ਿਹਨ ਵਿੱਚ ਆਈ?
ਭਾਜੀ ਸਿੱਧਾ ਤੇ ਗੱਲ ਇਹੀ ਹੈ ਜੀ, ਆਪਾਂ ਜਿਵੇਂ ਆਮ ਪੰਜਾਬੀ ਸਿੱਧਾ ਕਹਿੰਦੇ ਵੀ ਅਸੀਂ ਡੰਗਰ ਚਾਰਦੇ ਚਾਰਦੇ ਨਹਿਰਾਂ ਦੇ ਉੱਤੇ ਗਏ।
ਜੀ।
ਉਸ ਤੋਂ ਬਾਅਦ ਸਾਡੇ ਪਿੰਡ ਦੇ ਨੇੜੋਂ ਨਰਵਾਣਾ ਬ੍ਰਾਂਚ ਨਹਿਰ ਜੋ ਅਨੰਦਪੁਰ ਸਾਹਿਬ, ਰਾਜਪੁਰਾ, ਫਤਿਹਗੜ੍ਹ, ਸਰਹੰਦ, ਅੰਬਾਲਾ, ਕੁਰੂਕਸ਼ੇਤਰ ਹੁੰਦੀ ਹੋਈ ਦਿੱਲੀ ਜਾ ਰਹੀ, ਉਹਨਾਂ ਨਹਿਰਾਂ ਦੇ ਉੱਤੇ ਅਸੀਂ ਅਕਸਰ ਡੰਗਰ ਚਗਾਉਂਦੇ ਚਗਾਉਂਦੇ ਅਤੇ ਇੱਕ ਮੈਨੂੰ ਸੋਲਾਂ ਸਤਾਰਾਂ ਸਾਲ ਪਹਿਲਾਂ ਦੀ ਘਟਨਾ ਯਾਦ ਹੈ, ਇੱਕ ਪੰਜਾਬ ਦੀ ਇੱਕ ਲੜਕੀ ਜੋ ਨਹਿਰ ਦੇ ਵਿੱਚ ਡਿੱਗੀ ਸੀ ਅਤੇ ਉਹ ਫੈਮਿਲੀ ਨਾਲ ਨਾਲ ਭੱਜ ਰਹੀ ਸੀ।
ਜੀ।
ਉਦੋਂ ਮੈਂ ਥੋੜ੍ਹਾ ਬਹੁਤਾ ਤੈਰਨਾ ਸਿੱਖਿਆ ਸੀ ਅਤੇ ਉਹਨਾਂ ਨੇ ਕਿਹਾ ਵੀ ਸ ਭਾਅ ਜੀ ਤੁਸੀਂ ਮੈਨੂੰ, ਉਦੋਂ ਮੈਂ ਮੋਨਾ ਸੀ ਦੇ ਕੇਸ਼ ਦਾੜ੍ਹੀ ਕੁਛ ਨਹੀਂ ਸੀ। ਉਹਨਾਂ ਨੇ ਕਿਹਾ ਵੀ ਸਰ ਜਾਂ ਭਾਈ ਸਾਹਿਬ ਸਾਡੀ ਆ ਹੈਲਪ ਤੁਸੀਂ ਕਰ ਸਕਦੇ ਹੋ? ਅਤੇ ਫਿਰ ਮੈਂ ਵੜ ਕੇ ਪਹਿਲੀ ਵਾਰ ਵੜ ਕੇ ਉਹਨਾਂ ਦੀ ਉਹ ਡੈੱਡ ਬੋਡੀ ਫੜਾ ਕੇ ਜਦੋਂ ਉਹਨਾਂ ਨੇ ਮਤਲਬ ਧੰਨਵਾਦ ਕੀਤਾ, ਉਸ ਤੋਂ ਬਾਅਦ ਇੱਕ ਐਸੀ ਮਨ ਦੇ ਵਿੱਚ ਲਗਨ ਲੱਗਦੀ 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 ਕੁਛ ਸਮੇਂ ਬਾਅਦ ਸਾਡਾ ਇੱਕ ਆਪਣਾ ਪਰਿਵਾਰਿਕ ਮੈਂਬਰ ਨਹਿਰ ਦੇ ਵਿੱਚ ਸਾਡੇ ਸਾਹਮਣੇ ਡੁੱਬ ਗਿਆ। ਉਦੋਂ ਅਸੀਂ ਤਿਰਨਾ ਨਹੀਂ ਸਿੱਖੇ ਸਾਂ ਅਤੇ ਉਹ ਬੜੀ ਦੂਰ ਤੀਕਰ ਉਹ ਤੜਫਦਾ ਗਿਆ, ਜਾਨ ਨਿਕਲਣੀ ਬਹੁਤ ਔਖੀ ਹੈ, ਬਹੁਤ ਦੂਰ ਤੜਫਦਾ ਰਿਹਾ। ਅਤੇ ਉਹਦੇ ਵੱਲ ਵੇਖ ਵੇਖ ਕੇ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ, ਫਿਰ ਮੈਂ ਸੇਵਾ ਨੂੰ ਆਪਣਾ ਅਧੀਨ ਬਣਾ ਕੇ ਪਿਛਲੇ ਸਤਾਰਾਂ ਸਾਲਾਂ ਤੋਂ ਇਹਨਾਂ ਚਾਰਾਂ ਸਟੇਟਾਂ ਦੇ ਵਿੱਚ ਗਿਆਰਾਂ ਹਜ਼ਾਰ ਅੱਠ ਸੌ ਅਠਾਈ ਡੈੱਡ ਬੋਡੀ, ਸੋਲਾਂ ਸੌ ਤਰੇਸਠ ਲੋਕ ਜਿੰਦਾ ਅਤੇ ਨੌ ਜਿੰਦਾ ਮਗਰਮੱਛ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕਰ ਚੁੱਕੇ।
ਕਿਆ ਬਾਤ ਹੈ! ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਸਿਜਦਾ ਕਿਵੇਂ ਕਰੀਏ ਜਦੋਂ ਇਹਨਾਂ ਦੀ ਸੇਵਾ ਵੱਲ ਦੇਖਦੇ, ਇਹਨਾਂ ਦੀਆਂ ਸੇਵਾਵਾਂ ਸੁਣਦੇ ਹਾਂ। ਨਹਿਰ ਦੇ ਵਿੱਚੋਂ ਲਾਸ਼ਾਂ ਕੱਢਣੀਆਂ, ਨਹਿਰ ਦੇ ਵਿੱਚੋਂ ਜਿੰਦੇ ਵਿਅਕਤੀ ਨੂੰ ਕੱਢ ਕੇ ਇੱਕ ਵੱਖਰਾ ਹੀ ਨਿਵੇਕਲਾ ਜੀਵਨ ਪ੍ਰਦਾਨ ਕਰਨਾ, ਸੱਚਮੁੱਚ ਉਸ ਮਾਲਕ ਅੱਗੇ ਅਰਦਾਸ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਰਛਪਾਲ ਸਿੰਘ ਨੂੰ ਤੰਦਰੁਸਤੀ ਬਖਸ਼ਣ, ਉਮਰ ਬਖਸ਼ਣ, ਤਾਂ ਜੋ ਜਿਹੜਾ ਸੇਵਾ ਦਾ ਕਾਰਜ ਕਰ ਰਹੇ ਨੇ ਇਹ ਕਰਦੇ ਰਹਿਣ। ਰਛਪਾਲ ਸਿੰਘ ਜੀ, ਅਕਸਰ ਇਹ ਜਦੋਂ ਸਾਡੇ ਜ਼ਿਹਨ 'ਚ ਖਿਆਲ ਆਉਂਦਾ ਹੈ, ਸਾਡੇ ਕੋਈ ਨਾ ਕੋਈ ਰੋਲ ਮਾਡਲ ਹੁੰਦਾ ਹੈ। ਤੁਹਾਡੇ ਜ਼ਿਹਨ 'ਚ ਖਿਆਲ ਆਇਆ ਕਿ ਮੈਂ ਡੰਗਰ ਚਾਰ ਰਿਹਾ ਸੀ ਤੇ ਮੇਰੇ ਵਾਸਤੇ ਮੇਰੇ ਕੋਲ ਕੋਈ ਮਦਦ ਵਾਸਤੇ ਆਇਆ ਕਿ ਸਾਡੇ ਬੱਚੀ ਨੂੰ ਨਿਕਾਲੋ, ਤੁਸੀਂ ਨਿਕਾਲਿਆ।
ਜੀ ਜੀ।
ਪਰ ਇੱਕ ਕਦੀ ਖਿਆਲ ਨਹੀਂ ਆਇਆ ਕਿ ਇੰਨਾ ਔਖਾ ਕਾਰਜ ਹੈ, ਮੈਂ ਇਹ ਕਾਰਜ ਕਿਉਂ ਕਰਾਂ, ਹੋਰ ਵੀ ਬੜੇ ਕੰਮ ਨੇ, ਹੋਰ ਵੀ ਬੜੀਆਂ ਸੇਵਾਵਾਂ ਨੇ ਕਰਨ ਵਾਲੀਆਂ?
ਕਾਰਜ ਔਖਾ ਸੀ ਸ਼ੁਰੂਆਤੀ ਦੌਰ 'ਤੇ ਜਦੋਂ ਮੈਂ ਮੋਨਾ ਸਾਂ, ਜਦੋਂ ਮੈਂ ਇੱਕ ਡੈੱਡ ਬੋਡੀ ਕੱਢੀ, ਨਾਲੇ ਮੈਂ ਲਾਸ਼ ਕੱਢੀ, ਨਾਲੇ ਮੈਨੂੰ ਕੋਈ ਕਿਵੇਂ ਬੁਲਾਉਂਦਾ ਸੀ, ਕੋਈ ਕਿਵੇਂ ਬੁਲਾਉਂਦਾ ਸੀ। ਫਿਰ ਡੈੱਡ ਬੋਡੀ ਕੱਢਣ ਤੋਂ ਬਾਅਦ ਦੋ ਚਾਰ ਘੰਟੇ ਮੈਨੂੰ ਥਾਣੇ ਵੀ ਬਿਠਾਇਆ ਗਿਆ, ਕਿਉਂਕਿ ਉੱਥੇ ਮੌਕੇ 'ਤੇ ਜੋ ਮੁਲਾਜ਼ਮ ਸੀ ਉਹਨੇ ਕਿਹਾ ਸਰ ਇੱਕ ਡੈੱਡ ਬੋਡੀ ਮਿਲੀ ਔਰ ਇੱਕ ਲੜਕਾ ਇੱਕ ਲੜਕਾ ਜਿਹਨੇ ਉਹ ਬੋਡੀ ਕੱਢੀ।
ਜੀ।
ਹੁਣ ਲੜਕੇ ਦੇ ਵਿੱਚ ਸਾਰਾ ਕੁਛ ਆ ਜਾਂਦਾ।
ਬਿਲਕੁਲ।
ਉਹ ਪੁਲਿਸ ਵੱਡਾ ਇੰਸਪੈਕਟਰ ਵਿਭਾਗ, ਉਹਨੇ ਕਿਹਾ ਉਹ ਲੜਕਾ ਕੌਣ ਹੈ, ਉਹਨੂੰ ਲੈ ਕੇ ਆਓ।
ਅੱਛਾ।
ਉਸ ਤੋਂ ਬਾਅਦ ਮੈਨੂੰ ਇਹ ਗੱਲ ਖਟਕੀ ਅਤੇ ਮੈਂ ਸਿੱਖੀ, ਪੱਗ ਬੰਨ੍ਹਣੀ ਸ਼ੁਰੂ ਕੀਤੀ, ਦਾੜ੍ਹੀ ਕੇਸ ਰੱਖੇ, ਅੰਮ੍ਰਿਤ ਛਕਿਆ। ਉਸ ਤੋਂ ਬਾਅਦ ਇਸ ਤਰ੍ਹਾਂ ਹੌਸਲਾ ਵਧਾਈ ਹੋਈ। ਅੱਜ ਜਦੋਂ ਮੈਂ ਕੱਢਦਾ ਤਾਂ ਉੱਥੇ ਬੈਠੀ ਕਹਿੰਦੇ ਸਰਦਾਰ ਪ੍ਰਗਟ ਸਿੰਘ ਨੇ ਬੋਡੀ, ਕਹਿੰਦੇ ਪ੍ਰਗਟ ਸਿੰਘ ਨੂੰ ਛੱਡ ਦਿਓ, ਬੋਡੀ ਚੁੱਕ ਲਓ ਬਸ।
ਇਹਨਾਂ ਮਾਲਕ ਨੇ ਫਿਰ ਹੌਸਲਾ ਵਧਾਈ।
ਕਿਆ ਬਾਤ ਹੈ। ਯਾਨੀ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਪ੍ਰਗਟ ਸਿੰਘ ਕੋਈ ਇਹੋ ਜਿਹਾ ਵਿਅਕਤੀ ਨਹੀਂ।
ਜਿੱਥੇ ਸਿੰਘ ਨਾਮ ਆ ਗਿਆ ਫਿਰ ਉੱਥੇ ਕੋਈ ਰੋਲ ਹੀ ਨਹੀਂ ਰਹਿੰਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਜਲਦੀ ਨਾ ਮਾੜਾ ਕਰਦੇ ਨੇ, ਅਗਰ ਇਹਨੇ ਕੀਤਾ ਤੇ ਭਲਾ ਹੀ ਕੀਤਾ।
ਕਿਆ ਬਾਤ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਪੜ੍ਹਾਈਏ, ਇਤਿਹਾਸ ਸੁਣਾਈਏ ਤੇ ਇਤਿਹਾਸ ਨਾਲ ਜਾਣ ਪਹਿਚਾਣ ਕਰਾਈਏ, ਬਟ ਜਦੋਂ ਇਤਿਹਾਸ ਨੂੰ ਆਪਣੇ ਜ਼ਿੰਦਗੀ ਦੇ ਵਿੱਚ ਪਾਲਾਂਗੇ, ਜਦੋਂ ਇਤਿਹਾਸ ਨੂੰ ਅਸੀਂ ਆਪਣੇ ਜ਼ਿਹਨ ਦਾ ਹਿੱਸਾ ਬਣਾਵਾਂਗੇ ਤੇ ਗੱਲ ਕੁਝ ਹੋਰ ਹੈ।
ਜੀ
ਸ਼ਾਇਦ ਰਛਪਾਲ ਸਿੰਘ ਨੇ ਇਤਿਹਾਸ ਪੜ੍ਹਿਆ ਹੈ, ਇਤਿਹਾਸ ਸੁਣਿਆ ਹੈ ਤੇ ਆਪਣੇ ਇਸ ਇਤਿਹਾਸ ਨੂੰ ਆਪਣੇ ਮਾਰਗਦਰਸ਼ਨ ਦਾ ਇੱਕ ਕੇਂਦਰ ਬਣਾ ਦਿੱਤਾ। ਰਛਪਾਲ ਸਿੰਘ ਜੀ, ਜਦੋਂ ਤੁਸੀਂ ਆਖਿਆ ਕਿ ਸਿੰਘ ਹਮੇਸ਼ਾ ਮਦਦ ਕਰਦੇ ਨੇ, ਸਾਬਤ ਸੁਰਤ ਸਿੰਘ ਹਮੇਸ਼ਾ ਦੂਜਿਆਂ ਦੀ ਜਾਨ ਵਾਸਤੇ, ਮੇਰਾ ਖਿਆਲ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਵੱਲ ਜਾਂਦਾ ਹੈ।
ਜੀ ਜੀ ਬਿਲਕੁਲ ਜੀ
ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਦੇ ਵਿੱਚ ਆਏ ਸੀ ਕਿ ਸਾਡੇ ਧਰਮ ਦੀ ਰੱਖਿਆ ਕਰੋ ਤੇ ਗੁਰੂ ਸਾਹਿਬ ਨੇ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ। ਸ਼ਾਇਦ ਆਹੀ ਕਾਰਨ ਹੈ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਬੀਜ ਬੋਇਆ, ਦੂਜੇ ਦੀ ਮਦਦ ਕਰਨੀ, ਆਪਣਾ ਆਪ ਕੁਰਬਾਨ ਕਰਕੇ ਵੀ, ਆਪਣੀ ਆਪ ਦੀ ਕੁਰਬਾਨੀ ਦੇ ਕੇ ਵੀ ਦੂਜੇ ਧਰਮ ਨੂੰ ਰੱਖਿਆ ਕਰਨੀ, ਸ਼ਾਇਦ ਉਹ ਜਿਹੜਾ ਸਿਧਾਂਤ ਸੀ ਉਹ ਤੁਸੀਂ ਆਪਣੇ ਜ਼ਿਹਨ 'ਚ ਪਾ ਲਿਆ ਕਿ ਭਾਵੇਂ ਮੇਰੀ ਜਾਨ ਚਲੀ ਜਾਏ ਬਟ ਜਿਹੜਾ ਤੈਰ ਕੇ ਆ ਰਿਹਾ ਉਹਨੂੰ ਬਚਾ ਲਿਆ ਜਾਵੇ।
ਜੀ ਜੀ ਮੈਂ ਮੈਂ ਆਪਣੇ ਆਪ ਨੂੰ ਕਹਿੰਦਾ ਮੈਂ ਬਹੁਤ ਛੋਟਾ ਸੇਵਾਦਾਰ ਹਾਂ।
ਜੀ,
ਆਪਣੇ ਆਪਣੇ ਧਰਮ ਦੇ ਵਿੱਚ, ਆਪਣੇ ਆਪਣੇ ਖੇਤਰ ਦੇ ਵਿੱਚ ਬਹੁਤ ਬਹੁਤ ਵੱਡੀਆਂ ਸੰਸਥਾਵਾਂ ਨੇ, ਕਿਉਂਕਿ ਇਹ ਸ਼ੁਰੂ ਤੋਂ ਇੱਕ ਗੱਲ ਹੈ ਕਿ ਇੱਕ ਬੰਦਾ ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਦੇਸ਼ ਦਾ, ਕੌਮ ਦਾ ਨਾਮ ਡੁਬੋ ਵੀ ਸਕਦਾ ਅਤੇ ਤਾਰ ਵੀ ਸਕਦਾ।
ਕਿਆ ਬਾਤ ਹੈ, ਬਹੁਤ ਖੂਬ।
ਅਤੇ ਅਕਸਰ ਫਿਰ ਜਦੋਂ ਮੇਰੀ ਇਹ ਪੱਗ ਨੇ, ਮੇਰੀ ਦਾੜ੍ਹੀ ਨੇ ਇੰਨੀ ਇਮੇਜ ਬਣਾਈ, ਕਿਉਂਕਿ ਜਦੋਂ ਨਹਿਰ ਦੇ ਵਿੱਚ ਅਕਸਰ ਬੰਦੇ ਡੁੱਬਦੇ ਨੇ, ਜਨਾਨੀ ਬੰਦਾ ਕੋਈ ਆਤਮ ਹੱਤਿਆ ਦੇ ਲਈ ਨਹਿਰ ਦੇ ਵਿੱਚ ਆਉਂਦਾ ਅਤੇ ਸਾਡੇ ਕੋਲ ਮੌਕੇ 'ਤੇ ਕੋਈ ਰੱਸੀ ਐਸਾ ਕੁਛ ਨਹੀਂ ਹੁੰਦਾ। ਫਿਰ ਇਹ ਕਰਮਾਂ ਵਾਲੀ ਪੱਗ ਹੀ ਹੈ ਜਿਹੜੀ ਅਸੀਂ ਦਵਾ ਦਵ ਸੁੱਟ ਕੇ ਤਿੰਨ ਤਿੰਨ ਪਰਿਵਾਰਾਂ ਦੀਆਂ ਜ਼ਿੰਦਗੀਆਂ ਅਸੀਂ ਬਚਾ ਕੇ ਉਹਨੂੰ ਸੇਵ ਕਰਦੇ ਹਾਂ। ਔਰ ਬੜੀ ਖੁਸ਼ੀ ਹੁੰਦੀ ਜਦੋਂ ਅਗਲੇ ਦਿਨ ਅਖਬਾਰਾਂ ਦੇ ਵਿੱਚ ਲਿਖਿਆ ਜਾਂਦਾ ਵੀ ਅੱਜ ਫਿਰ ਪ੍ਰਗਟ ਸਿੰਘ ਨੇ ਪਗੜੀ ਕੇ ਸਾਥ ਬਚਾਈ ਤਿੰਨ ਯੁਵਕੋਂ ਕੀ ਜਾਨ।
ਸਵਾਲ ਸਿੰਘ, ਅਸਰ ਇਹ ਇਹ ਨਹੀਂ ਲੱਗਦਾ ਕਿ ਮੈਂ ਹੁਣ ਇੰਨੀਆਂ ਜਾਨਾਂ ਬਚਾ ਚੁੱਕਾ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਮੇਰੇ ਵਾਸਤੇ ਕੁਝ ਕੀਤਾ ਜਾਵੇ? ਕਦੀ ਜ਼ਿਹਨ 'ਚ ਖਿਆਲ ਨਹੀਂ ਆਇਆ ਕਿ ਮੈਨੂੰ ਵੀ ਕੋਈ ਅਹੁਦਾ ਮਿਲਣਾ ਚਾਹੀਦਾ, ਮੇਰੇ ਵਾਸਤੇ ਵੀ ਕੋਈ ਸਨਮਾਨ ਹੋਣਾ ਚਾਹੀਦਾ?
ਵੇਖੋ ਭਾਜੀ, ਗੱਲ ਐਸਾ ਹੈ, ਸਰਕਾਰਾਂ ਕਦੀ ਕਿਸੇ ਦੀਆਂ ਨਹੀਂ ਹੋਈਆਂ। ਮੈਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਨੇ, ਅਗਰ ਸਰਕਾਰਾਂ ਨੇ ਕੁਛ ਕਰਨਾ ਹੁੰਦਾ ਤਾਂ ਕਦੇ ਦੇ ਕਰ ਦਿੰਦੀਆਂ।
ਜੀ,
ਹੁਣ ਮੇਰਾ ਇਹਨਾਂ ਚੀਜ਼ਾਂ ਤੋਂ ਯਕੀਨ ਹੀ ਉੱਠ ਚੁੱਕਿਆ। ਹੁਣ ਮੇਰੀ ਇਹੀ ਸੋਚ ਹੈ, ਮੈਂ ਜਿੰਨਾ ਚਿਰ ਵੀ ਕਰਾਂਗਾ, ਹਾਂ ਜਿੰਨਾ ਚਿਰ ਕਰਾਂਗਾ ਫਰੀ ਕਰਾਂਗਾ, ਕਿਉਂਕਿ ਅਕਸਰ ਨਹਿਰ ਦੇ ਵਿੱਚ ਜਦੋਂ ਡੈੱਡ ਬੋਡੀ ਆਉਂਦੀ ਏ ਅਤੇ ਲੇਡੀਜ਼ ਡੈੱਡ ਬੋਡੀ ਦੇ ਕੱਪੜੇ ਪਾਟ ਜਾਂਦੇ, ਨਗਨ ਹੋ ਜਾਂਦੀਆਂ ਮਾਵਾਂ ਭੈਣਾਂ ਦੀਆਂ ਬੋਡੀਆਂ।
ਕੇਵਲ ਬੀੜਾ ਚੁੱਕਿਆ, ਸੇਵਾ ਕਰਨੀ ਬਸ।
ਫਿਰ ਅਸੀਂ ਆਪਣੀ ਪੱਗ ਦੇ ਨਾਲ ਉਹਨਾਂ ਨੂੰ ਤੁਰੰਤ ਮਾਂ ਬਾਪ ਦੇ ਆਉਣ ਤੋਂ ਪਹਿਲਾਂ, ਭਰਾਵਾਂ ਦੇ ਆਉਣ ਤੋਂ ਪਹਿਲਾਂ ਅਸੀਂ ਪੱਗ ਦੇ ਨਾਲ ਉਹ ਬੋਡੀਆਂ ਦਾ ਸਰੀਰ ਢੱਕਦੇ ਹਾਂ, ਉਹਨਾਂ ਦੀ ਇੱਜ਼ਤ ਢੱਕਦੇ ਹਾਂ ਔਰ ਪੱਗ ਦੀ ਇੱਜ਼ਤ ਬਣਾਉਂਦੇ ਹਾਂ, ਔਰ ਸਾਨੂੰ ਉੱਥੇ ਹੀ ਸਾਨੂੰ ਸਾਰਾ ਕੁਛ ਮਿਲ ਜਾਂਦਾ।
ਜੀ,
ਜਦੋਂ ਅਕਸਰ ਲੋਕ ਮੈਨੂੰ ਕਹਿੰਦੇ ਨੇ ਵੀ ਸਰਦਾਰਾਂ ਬਾਰੇ ਸੁਣਿਆ ਸੀ, ਅੱਜ ਵੇਖ ਵੀ ਲਿਆ।
ਵੇਖ ਵੀ ਲਿਆ।
ਕਿਉਂਕਿ ਮੇਰੀ ਇਸ ਸੇਵਾ ਦੇ ਵਿੱਚ ਮੇਰਾ ਜੋ ਬਹੁਤ ਵੱਡਾ ਅਹਿਮ ਯੋਗਦਾਨ ਕੀ ਹੈ ਭਾਜੀ, ਮੈਂ ਨਹੀਂ ਕਹਿੰਦਾ Gotakhor ਮੈਂ ਹਾਂ, Gotakhor ਪੰਜਾਬ ਤੋਂ ਦਿੱਲੀ ਹਰ ਹੈੱਡ ਦੇ ਵਿੱਚ ਬੈਠੇ ਹੋਏ, ਹਰ ਹੈੱਡ ਦੇ ਵਿੱਚ ਬੈਠੇ ਹੋਏ।
ਲੇਕਿਨ ਉਹਨਾਂ ਨੇ ਇੱਕ ਜਰੀਆ ਬਣਾਇਆ ਹੋਇਆ ਹੈ ਲੋਕਾਂ ਲੋਕਾਂ ਨੂੰ ਲੁੱਟਣ ਦਾ। ਡੈੱਡ ਬੋਡੀਆਂ ਲੁਕੋ ਲੈਣੀਆਂ, ਲੇਡੀਜ਼ ਡੈੱਡ ਬੋਡੀ ਦੀਆਂ ਟੂਮਾਂ ਲਾਹ ਲੈਣੀਆਂ, ਬਟੂਏ ਕੱਢ ਲੈਣੇ, ਪਰਿਵਾਰਾਂ ਨੂੰ ਪਜਾਣਾ। ਇੱਕ ਇੱਕ ਮਹੀਨਾ ਜਦੋਂ ਪਰਿਵਾਰ ਥੱਕ ਜਾਣਾ, ਜਦੋਂ ਪਰਿਵਾਰ ਨੇ ਭੈਣ ਨੇ ਹੱਥ ਜੋੜਨੇ ਵੀ ਜੋ ਲੈਣਾ ਲੈ ਲਓ, ਮੇਰਾ ਭਰਾ ਦੇ ਦਿਓ, ਜਾਂ ਭਰਾ ਨੇ ਕਹਿਣਾ ਜੋ ਲੈਣਾ ਲੈ ਲਓ, ਮੇਰੀ ਭੈਣ ਦੀ ਲਾਸ਼ ਦੇ ਦਿਓ। ਮੇਰਾ ਮੇਨ ਜਰੀਆ ਇਸ ਲੁੱਟ ਖਸੁੱਟ ਨੂੰ ਖਤਮ ਕਰਨ ਦਾ।
ਕਿਆ ਬਾਤ ਹੈ
ਔਰ ਇਹਨਾਂ ਸਤਾਰਾਂ ਸਾਲਾਂ ਦੇ ਵਿੱਚ ਬਾਰਾਂ ਹਜ਼ਾਰ ਪਰਿਵਾਰਾਂ ਦਾ ਮੇਰੇ ਕੋਲ ਅੱਜ ਵੀ ਸੰਪਰਕ ਹੈ। ਮੇਰੇ ਪੱਲੋਂ ਮੇਰਾ ਕੁਛ ਨਹੀਂ ਹੈ, ਦਿੱਤਾ ਮਾਲਕ ਦਾ, ਲੇਕਿਨ ਜਦੋਂ ਅਕਸਰ ਪੰਜਾਬ ਤੋਂ ਚੱਲ ਕੇ ਲੋਕ ਠੰਡ 'ਚ ਗਰਮੀਆਂ 'ਚ ਜਾਂਦੇ ਨੇ, ਮੈਂ ਆਪਣੇ ਪੱਲੋਂ ਮੰਜੀ, ਬਿਸਤਰਾ, ਚਾਹ ਪਾਣੀ, ਸੇਵਾ ਉਹਨਾਂ ਨੂੰ ਦਿੰਦਾ ਔਰ ਉਹਨਾਂ ਦੀ ਬਿਲਕੁਲ ਫ੍ਰੀ ਹੈਲਪ ਕਰਕੇ ਉਹਨਾਂ ਨੂੰ ਇਹ ਯਕੀਨ ਦਿਲਾਇਆ ਜਾਂਦਾ ਹੈ ਵੀ, ਕਿਉਂਕਿ ਅਕਸਰ ਹੁਣ ਮੈਂ ਨਹੀਂ ਕਹਿੰਦਾ, ਜਦੋਂ ਪਿੱਛੇ ਰਾਜਪੁਰਾ ਖੰਡਾ ਖੇੜੀ ਜਾਂ ਅਨੰਦਪੁਰ ਸਾਹਿਬ ਆਸ-ਪਾਸ ਕਿਤੇ ਉਹ ਘਟਨਾ ਹੁੰਦੀ ਨਾ, ਤੇ ਜਦੋਂ ਪਰਿਵਾਰ ਬਿਲਕਦਾ ਰੋਂਦਾ ਹੈ ਤੇ ਉੱਥੋਂ ਦੇ ਰਹਿਣ ਵਾਲੇ ਲੋਕ ਉਹ ਪਰਿਵਾਰ ਨੂੰ ਪਹਿਲਾਂ ਹੀ ਆਵਾਜ਼ ਮਾਰ ਕਹਿੰਦਾ ਇੰਝ ਕਰੋ, ਹਰਿਆਣੇ ਚਲੇ ਜਾਓ, ਉੱਥੇ ਇੱਕ ਸਰਦਾਰ ਬੈਠਾ ਪ੍ਰਗਟ ਸਿੰਘ, ਤੁਹਾਡੇ ਤੋਂ ਕੁਛ ਨਹੀਂ ਲਏਗਾ, ਤੁਹਾਡੀ ਮਿੱਟੀ ਲੱਭ ਕੇ ਦੇ।
ਜੀ,
ਉੱਨੀ ਉੱਨੀ ਦਿਨਾਂ ਦੀਆਂ ਲਾਸ਼ਾਂ, ਪੱਚੀ ਪੱਚੀ ਦਿਨਾਂ ਦੀਆਂ, ਜਿਨ੍ਹਾਂ ਨੂੰ ਪਰਿਵਾਰ ਵੀ ਵੇਖ ਕੇ ਪਿੱਛੇ, ਕਿਉਂਕਿ ਅਕਸਰ ਪਾਣੀ ਡੈੱਡ ਬੋਡੀ ਨੂੰ ਖਤਮ ਕਰ ਦਿੰਦਾ, ਕੁੱਤੇ ਖਾ ਜਾਂਦੇ ਨੇ, ਕੀੜੇ ਪੈ ਜਾਂਦੇ ਨੇ, ਜਿੱਥੋਂ ਅਸੀਂ ਬੋਡੀ ਫੜਦੇ ਹਾਂ ਟੁੱਟ ਕੇ ਸਾਡੇ ਹੱਥ 'ਚ ਆ ਜਾਂਦੀ।
ਕਿਆ ਬਾਤ ਹੈ ਜੀ,
ਪਰ ਸਾਡਾ ਮਕਸਦ ਇਹ ਵੇ ਪਰਿਵਾਰ ਨੂੰ ਮਿੱਟੀ ਸੌਂਪੀ ਜਾਏ ਤਾਂ ਕਿ ਪਰਿਵਾਰ, ਕਿਉਂਕਿ ਜਿਹੜਾ ਬੱਚਾ ਚਲਾ ਗਿਆ ਸਾਰੀ ਉਮਰ ਅਗਰ ਉਹਦੀ ਮਿੱਟੀ ਮਿਲ ਗਈ ਤੇ ਮਾਂ-ਬਾਪ ਨੂੰ, ਭੈਣਾਂ ਭਰਾ ਨੂੰ ਘੱਟੋ ਘੱਟ ਯਕੀਨ ਹੋਏਗਾ ਵੀ ਸਾਡਾ ਬੱਚਾ ਚਲਿਆ ਗਿਆ, ਹੁਣ ਉਹਨੇ ਨਹੀਂ ਆਉਣਾ।
ਬਿਲਕੁਲ
ਉਹਦੇ ਵਿੱਚ ਉਹ ਪੰਡਤਾਂ ਦੇ ਕੋਲੋਂ ਉਜੜਨਾ ਉਜੜਾਣਾ, ਧੱਕੇ ਤੋਰੇ, ਉਹ ਚੀਜ਼ ਸਭ ਖਤਮ ਹੋ ਜਾਂਦੀ, ਉਹ ਯਕੀਨ ਹੋ ਜਾਂਦਾ ਹਾਂ ਸਾਡਾ ਦੁਨੀਆ 'ਤੇ ਨਹੀਂ ਰਿਹਾ।
ਜੀ।
ਅਸੀਂ ਅਕਸਰ ਪੰਜਾਬ ਦੀਆਂ ਲਾਸ਼ਾਂ ਮੈਂ ਕਰਨਾਲ, ਪਾਣੀਪਤ ਜਾਂ ਦਿੱਲੀ ਦੇ ਹੈਡਾਂ ਤੀਕਰ ਵੀ ਅਕਸਰ ਮੈਂ ਫੈਮਲੀਆਂ ਨਾਲ ਜਾ ਕੇ ਕਿਸੇ ਵੀ ਅਵਸਥਾ 'ਚ ਬੋਡੀ ਮਿਲੇ ਉਹਨਾਂ ਨੂੰ ਕੱਢ ਕੇ ਉਹਨਾਂ ਪਰਿਵਾਰਾਂ ਨੂੰ ਸੌਂਪੀ।
ਸਵਾਲ ਤੁਸੀਂ ਆਖਿਆ ਕਿ ਪਰਿਵਾਰ ਮੇਰੇ ਕੋਲ ਆਉਂਦੇ ਨੇ, ਉਹਨਾਂ ਦੀ ਮੈਂ ਦੇਖਭਾਲ ਵੀ ਕਰਦਾ, ਮੰਜੀ ਬਿਸਤਰਾ ਵੀ ਦਿੰਦਾ, ਬਟ ਇਹ ਕਾਰਜ ਪ੍ਰਸ਼ਾਸਨ ਦਾ ਹੈ।
ਜੀ ਜੀ ਜੀ
ਕੀ ਬਿਨਾਂ ਪ੍ਰਸ਼ਾਸਨ ਦੀ ਮਨਜ਼ੂਰੀ ਦੇ ਤੁਸੀਂ ਇਹ ਕਾਰਜ ਕਰ ਰਹੇ ਹੋ ਜਾਂ ਤੁਹਾਨੂੰ ਕੋਈ ਮੁਸ਼ਕਲਾਂ ਨਹੀਂ ਆਉਂਦੀਆਂ ਫਿਰ?
ਜੀ। ਨਹੀਂ, ਮੈਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਨਹੀਂ, ਕਿਉਂਕਿ ਮੈਂ ਪਰਿਵਾਰਾਂ ਨਾਲ ਜੁੜਿਆ, ਪਰਿਵਾਰ ਫਿਰ ਮੁਲਾਜ਼ਮਾਂ ਨਾਲ ਜੁੜਦੇ ਨੇ ਅਤੇ ਪੁਲਿਸ ਨੂੰ ਫਿਰ ਮੇਰੇ ਨਾਲ ਜੁੜਨਾ ਹੀ ਪੈਂਦਾ, ਪੁਲਿਸ ਦੇ ਥਰੂ ਹੋ ਗਿਆ, ਪਰਿਵਾਰਾਂ ਦੀ ਹੈਲਪ ਹੋ ਗਈ।
ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਵਿਸ਼ੇਸ਼ ਤੌਰ ਤੇ ਹਰ ਕੁਆਟਰ ਦੇ ਉੱਪਰ, ਜਿਵੇਂ ਤੁਸੀਂ ਆਖਿਆ ਕਿ ਗੋਤਾਖੋਰਾਂ ਦਾ ਇੰਤਜ਼ਾਮ ਕੀਤਾ ਗਿਆ, ਜਿਨ੍ਹਾਂ ਦੀ ਬਕਾਇਦਾ ਡਿਊਟੀ ਲੱਗੀ ਹੈ ਸਰਕਾਰਾਂ ਦੇ ਵੱਲੋਂ ਵੀ ਤੁਸੀਂ ਇਹ ਕਾਰਜ ਸਾਰਾ ਕਰਨਾ ਹੈ, ਬਟ ਪਰਿਵਾਰ ਵੱਲ ਤੁਹਾਡੇ ਕੋਲ ਡਾਇਰੈਕਟ ਆ ਰਹੇ ਨੇ, ਤੁਸੀਂ ਪਰਿਵਾਰ ਦੀ ਅਪੀਲ ਸੁਣ ਕੇ ਜਾਂ ਕਹਿ ਸਕਦੇ ਆ ਪਰਿਵਾਰ ਦੇ ਅੱਖਾਂ ਵਿੱਚੋਂ ਵਹਿੰਦੇ ਹੋਏ ਅੱਥਰੂ ਨਹੀਂ ਤੁਸੀਂ ਵੇਖ ਸਕਦੇ ਤੇ ਛਾਲ ਮਾਰਦੇ ਨੂੰ ਨਹਿਰ ਦੇ ਵਿੱਚ ਤੇ ਡੈੱਡ ਬੋਡੀ ਕੱਢ ਕੇ ਲੈ ਕੇ ਆਉਂਦੇ ਹੋ, ਬਾਅਦ ਵਿੱਚ ਕੋਈ ਮੁਸ਼ਕਲ ਸਾਹਮਣਾ ਨਹੀਂ ਕਰਨਾ ਪੈਂਦਾ?
ਜੀ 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 ਬਿਲਕੁਲ ਬਿਲਕੁਲ। ਨਹੀਂ, ਕੋਈ ਕਿਸੇ ਤਰੀਕੇ ਦੀ ਕੋਈ ਮੁਸ਼ਕਲ ਨਹੀਂ। ਪਰਿਵਾਰ ਨੇ ਅਗਰ ਮੇਰੇ 'ਤੇ ਯਕੀਨ ਜਤਾਇਆ ਹੈ, ਉਹਨਾਂ ਨੂੰ ਮੇਰੇ ਬਾਰੇ ਕੁਛ ਉਹਨਾਂ ਨੇ ਸੁਣਿਆ ਵੀ ਇਹ ਬੰਦਾ ਠੀਕ ਹੈ, ਹੈਲਪ ਨਾਲ ਸੇ ਸਾਡੀ ਹੈਲਪ ਕਰੇਗਾ, ਬਸ ਮੈਨੂੰ ਇਹ ਹੁੰਦਾ ਵੀ ਮੈਂ ਉਹਨਾਂ ਉਮੀਦਾਂ 'ਤੇ ਖਰਾ ਉਤਰ ਸਕਾਂ।
ਰਛਪਾਲ ਸਿੰਘ ਜੀ, ਕੋਈ ਇਹੋ ਜਿਹੀ ਘਟਨਾ ਵੀ ਵਾਪਰੀ ਜਿਨ੍ਹਾਂ ਨੇ ਤੁਹਾਨੂੰ ਹੁਣ ਤੱਕ ਝੰਜੋੜ ਕੇ ਰੱਖ ਦਿੱਤਾ ਵੀ ਮੈਂ ਗੁਰੂ ਪਾਤਸ਼ਾਹ ਦੀ ਅਸੀਸ ਨਾਲ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ, ਬਟ ਇਹੋ ਜਿਹਾ ਸੀਨ ਮੇਰੀ ਅੱਖਾਂ ਸਾਹਮਣੇ ਨਹੀਂ ਆਇਆ?
ਵੇਖੋ, ਜਿਹੜੀ ਮੇਰੀ ਲਾਈਨਅਪ ਹੈ ਉਹਦੇ ਵਿੱਚ ਤੇ ਹਰ ਇੱਕ ਸੀਨ ਦਰਦਨਾਕ ਹੈ ਅਤੇ ਕਦੀ ਵੀ ਨਹੀਂ ਭੁੱਲਿਆ ਜਾ ਸਕਦਾ, ਕਿਉਂਕਿ ਅੱਜ ਸਾਡਾ ਜਿਹੜਾ ਯੂਥ ਹੈ, ਸਾਡੇ ਬੱਚੇ ਨੇ, ਉਹਨਾਂ ਦੇ ਵਿੱਚ ਬਰਦਾਸ਼ਤ ਖਤਮ ਹੋ ਚੁੱਕੀ। ਨਿੱਕੀਆਂ ਨਿੱਕੀਆਂ ਗੱਲਾਂ ਮਾਂ ਪਿਓ ਨੇ ਕਿਸੇ ਮਾੜੇ ਚੰਗੇ ਤੋਂ ਕਿਹਾ ਤੇ ਚਲੋ ਨਹਿਰ 'ਚ। ਨਿੱਕੀਆਂ ਨਿੱਕੀਆਂ ਗੱਲਾਂ ਕਿਸੇ ਬੱਚੇ ਨੂੰ ਮਾਂ ਬਾਪ ਨੇ ਸਮਝਾਈ ਦੇ 'ਚ। ਮੈਂ ਮਤਲਬ ਬੜੇ ਐਸੇ ਕੇਸ ਨੇ, ਇੱਕ ਦੋ ਕੇਸ ਤੇ ਮੇਰੇ ਕੋਲ ਰਾਜਪੁਰਾ ਦੇ ਕੋਲ ਸਾਧੂਗੜ੍ਹ ਪਿੰਡ ਦਾ ਹੈ, ਉਹ ਅੱਜ ਵੀ ਉਸ ਮਾਂ ਦਾ, ਉਸ ਭੈਣ ਦਾ ਫੋਨ ਆਉਂਦਾ ਵੀ ਪ੍ਰਗਟ ਸਿੰਘ, ਮੇਰੇ ਬੱਚੇ ਦਾ ਕੋਈ ਕੱਛਾ, ਕੋਈ ਚੱਪਲ, ਕੋਈ ਇੱਕ ਨਿਸ਼ਾਨੀ ਦੇ ਦੇ ਕਿ ਮੈਂ ਆਪਣੇ ਆਪ ਨੂੰ ਸਮੋਟ ਕੇ ਬਹਿ ਜਾ ਵੀ ਮੇਰਾ ਇਸ ਦੁਨੀਆ 'ਤੇ ਨਹੀਂ ਰਿਹਾ। ਉਸ ਬੱਚੇ ਦੇ ਚਿੰਤਾ 'ਚ ਚਾਰ ਸਾਲ ਨਹਿਰਾਂ ਦੇ ਉੱਤੇ ਜਾਂ ਬਾਬਿਆਂ ਦੇ ਕੋਲ, ਕਿਉਂ ਪਰਿਵਾਰ ਨਾਲ ਫਿਰ ਮਨ ਨਹੀਂ ਟਿਕਦਾ ਮਾਂ ਪਿਓ ਦਾ, ਜਿੱਥੇ ਕੋਈ ਕਹਿੰਦਾ ਭੱਜਣਾ ਪੈਂਦਾ।
ਜਿਸ ਘਰ ਵਿੱਚ ਜਿਸ ਘਰ 'ਚ ਔਲਾਦ ਚਲੀ ਜਾਵੇ, ਉਸ ਪਰਿਵਾਰ ਦੇ ਮਾਤਾ ਪਿਤਾ ਭੱਜਦੇ ਨੇ।
ਉਹ ਪਿਓ ਵੀ, ਉਹ ਪਿਓ ਆਪਣੇ ਬੱਚਿਆਂ ਨੂੰ ਲੱਭਦੇ, ਪਿਓ ਇਸ ਦੁਨੀਆ ਤੋਂ ਚੱਲ ਚੁੱਕੇ ਨੇ, ਲੇਕਿਨ ਉਹ ਬੱਚੇ ਨਹੀਂ ਅੱਜ ਤੱਕ ਲੱਭੇ। ਉਸ ਤੋਂ ਬਾਅਦ ਇੱਕ ਲੇਡੀਜ਼ ਆਪਣੇ ਤਿੰਨ ਨਿੱਕੇ ਨਿੱਕੇ ਬੱਚੇ ਲੈ ਕੇ ਇੱਕ ਸਾਲ ਜੰਪ ਕਰ ਗਈ ਸੀ, ਉਹ ਉਹਨੂੰ ਕੱਢਿਆ। ਅੱਜ ਉਹ ਆਪਣੇ ਪਰਿਵਾਰ ਦੇ ਵਿੱਚ ਜਦੋਂ ਵੀ ਮਿਲਦੇ ਨੇ, ਠੀਕ ਹੈ, ਦੋ ਮਿੰਟ ਦਾ ਗੁੱਸਾ ਸੀ ਅਤੇ ਪਰਮਾਤਮਾ ਨੇ ਉਹਨਾਂ ਦੀ ਜਾਨ ਬਖਸ਼ੀ ਸੀ। ਮੈਂ ਕੁਛ ਨਹੀਂ ਕਰਦਾ, ਇਹ ਸਿਰਫ ਮਾਲਕ ਕਰਵਾ ਰਿਹਾ, ਉਹਦੀ ਕਿਰਪਾ ਹੈ। ਕਿਉਂਕਿ ਰਾਤ ਨੂੰ ਅਸੀਂ ਇੱਕ ਵਜੇ ਵੀ ਲਾਸ਼ ਕੱਢਣ ਜਾਂਦੇ ਹਾਂ ਅਤੇ ਰਾਤ ਨੂੰ ਇੱਕ ਵਜੇ ਕੀ ਦਿਨੇ ਇੱਕ ਵਜੇ ਲਾਸ਼ ਵੇਖ ਕੇ ਕੋਈ ਬੰਦਾ ਦੋ ਦਿਨ ਰੋਟੀ ਨਹੀਂ ਖਾ ਸਕਦਾ। ਅਸੀਂ ਇੱਕ ਵਜੇ ਵੀ ਜਾ ਕੇ ਲਾਸ਼ ਨੂੰ ਕੱਢ ਕੇ ਪੈਕ ਕਰਕੇ ਪਰਿਵਾਰ ਨੂੰ ਸੌਂਪ ਦਿੱਤੀ। ਇੰਨਾ ਮਾਲਕ ਨੇ ਹੌਸਲਾ ਦਿੱਤਾ ਹੈ। ਉਸ ਤੋਂ ਬਾਅਦ ਜੋ ਮੇਨ ਹੈ ਮੇਰੇ ਮਤਲਬ ਸਾਡੀ ਨਹਿਰਾਂ ਦੇ ਵਿੱਚ, ਸਾਡੇ ਹਰਿਆਣੇ ਦਾ ਇੱਕ ਪ੍ਰਜਨਨ ਕੇਂਦਰ ਹੈ ਭੌਰ ਸੈਦਾ ਪੇਵਾ, ਉੱਥੋਂ ਜਾਲੀ ਪਾੜ ਕੇ ਮਗਰਮੱਛ ਸਾਡੀਆਂ ਵੱਡੀਆਂ ਨਹਿਰਾਂ ਦੇ ਵਿੱਚ ਆਏ ਹੋਏ ਨੇ।
ਜੀ ਜੀ ਜੀ,
ਔਰ ਇੱਕ ਸਾਲ ਮੈਨੂੰ ਯਾਦ ਹੈ, ਸੱਤ ਕੁ ਸਾਲ ਪਹਿਲਾਂ ਇੱਕ ਲੇਡੀਜ਼ ਔਰ ਜੈਂਟਸ ਪੱਠੇ ਵੱਢਣ ਗਏ ਸੀ ਨਹਿਰ ਦੇ ਵਿੱਚ ਅਤੇ ਉਹਨਾਂ ਦੇ ਉੱਤੇ ਮਗਰਮੱਛ ਨੇ ਹਮਲਾ ਕਰ ਦਿੱਤਾ। ਹਮਲਾ ਕਰਨ ਤੋਂ ਬਾਅਦ ਫਿਰ ਪੂਰੇ ਆਸ-ਪਾਸ ਦੇ ਜ਼ਿਲ੍ਹੇ ਦੇ ਵਿੱਚ ਪ੍ਰਸ਼ਾਸਨ ਅਧਿਕਾਰੀ ਵੀ ਆਏ। ਬਸ ਉਹਨਾਂ ਕੋਲ ਇੱਕੋ ਸਵਾਲ ਹੁੰਦਾ ਸੀ, ਕਿੱਥੇ ਆ ਮਗਰਮੱਛ, ਕਹਾਂ ਹੈ ਮਗਰਮੱਛ, ਸਾਨੂੰ ਤਾਂ ਦਿਸਦਾ ਨਹੀਂ। ਫਿਰ ਅਸੀਂ ਆਪਣੀ ਟੀਮ ਦੇ ਨਾਲ ਇੱਕ ਜਾਲ ਤਿਆਰ ਕਰਕੇ ਉਸ ਮਗਰਮੱਛ ਨੂੰ ਫੜ ਕੇ, ਨਾਲੇ ਉਸ ਮਗਰਮੱਛ ਦੀ ਜਾਨ ਬਚਾਈ, ਉਹਨੂੰ ਉਹਦੇ ਸੇਫ ਟਿਕਾਣੇ 'ਤੇ ਪਹੁੰਚਾ ਕੇ, ਨਾਲੇ ਉੱਥੋਂ ਦੇ ਰਹਿਣ ਵਾਲੇ ਪੱਠੇ ਵੱਢਣ ਵਾਲੇ ਕਿਸਾਨ, ਅਸੀਂ ਮੱਝਾਂ ਚਾਰਨ ਵਾਲੇ ਜਾਂ ਅਕਸਰ ਭੇਡਾਂ ਦੇ ਉੱਤੇ ਮ ਮਗਰਮੱਛ ਹਮਲਾ ਕਰਕੇ ਦੋ ਦੋ ਭੇਡਾਂ ਗਰੀਬ ਗਡਰੀਆਂ ਦੀਆਂ ਖਾ ਗਏ ਨੇ, ਉਹਨਾਂ ਸਾਰਿਆਂ ਦੀ ਸੇਫਟੀ ਕਰਕੇ ਮੈਂ ਤਕਰੀਬਨ ਨੌ ਮਗਰਮੱਛ ਫੜ ਕੇ ਪ੍ਰਸ਼ਾਸਨ ਨੂੰ ਸੌਂਪ ਚੁੱਕਿਆ।
ਕਿਆ ਬਾਤ ਹੈ।
ਔਰ ਉਸ ਦੇ ਨਾਲ ਹੀ ਮੈਂ ਆਪਣੇ ਬੱਚਿਆਂ ਨੂੰ, ਮੇਰੇ ਆਪਣੀਆਂ ਗੁੱਡੀਆਂ ਤੈਰਾਕੀ ਸਿੱਖ ਰਹੀਆਂ ਨੇ, ਛੇ ਛੇ ਸਾਲ ਦੀਆਂ ਨੇ, ਚਾਚੇ ਦੀਆਂ ਕੁੜੀਆਂ ਨੇ, ਉਹਨਾਂ ਦਾ ਭਰਾ ਔਰ ਡੈਡੀ ਨਹੀਂ ਹੈ, ਕਵਲਪ੍ਰੀਤ ਔਰ ਅੰਮ੍ਰਿਤ, ਮੈਂ ਆਪ ਨਹੀਂ ਕਹਿੰਦਾ, ਲੇਕਿਨ ਇਸ ਟਾਈਮ ਉਹ ਹਰਿਆਣੇ ਪੰਜਾਬ ਦੀ ਕਿਸੇ ਵੀ ਨਹਿਰ ਦੇ ਵਿੱਚ ਉਹਨਾਂ ਨੂੰ ਅਗਰ ਜੰਪ ਕਰਨ ਵਾਸਤੇ ਕਿਹਾ ਜਾਏ ਤਾਂ ਇੱਕ ਮਿਸਾਲ ਦੇ ਤੌਰ 'ਤੇ ਥੱਲੋਂ ਵੀਹ ਫੁੱਟ ਜਾ ਕੇ ਇੱਟ ਲਿਆ ਕੇ ਤੁਹਾਨੂੰ ਵਿਖਾ ਸਕਦੇ ਨੇ ਅਤੇ ਦਿਲ ਖੁਸ਼ ਹੁੰਦਾ ਜਦੋਂ ਉਹਨਾਂ ਨੂੰ ਇਹ ਵੇਖ ਕੇ ਜਾਂ ਉਹਨਾਂ ਨੂੰ ਅਵਾਰਡ ਮਿਲਦੇ ਨੇ ਜਾਂ ਲੋਕ ਉਹਨਾਂ ਨੂੰ ਮਾਨ ਸਨਮਾਨ ਦਿੰਦੇ ਨੇ।
ਯਾਨੀ ਕਿ ਇਹ ਕਹਿ ਸਕਦਾ ਕਿ ਇਹ ਸੇਵਾ ਰਛਪਾਲ ਸਿੰਘ ਆਪਣੇ ਕੋਲ ਨਹੀਂ ਰੱਖ ਰਿਹਾ, ਇਹ ਸੇਵਾ ਰਛਪਾਲ ਸਿੰਘ ਵੱਲੋਂ ਆਪਣੇ ਪਰਿਵਾਰ ਵਿੱਚ ਵੀ ਦਿੱਤੀ ਜਾ ਰਹੀ।
ਜੀ। ਪਰਿਵਾਰਿਕ ਪਰਿਵਾਰ ਵਿੱਚ, ਕਿਉਂਕਿ ਮੈਂ ਹਰ ਗਰਮੀਆਂ ਦੇ ਵਿੱਚ ਮੇਰੇ ਕੋਲ ਭਾਜੀ ਚਾਰ ਸੌ ਤੋਂ ਜ਼ਿਆਦਾ ਬੱਚੇ ਟ੍ਰੇਨਿੰਗ ਲੈਂਦੇ ਨੇ, ਕਿਉਂਕਿ ਇਹ ਨਹੀਂ ਹੁੰਦਾ ਵੀ ਅਸੀਂ ਤਿਰਨਾ ਸਿੱਖੀਆਂ ਤੇ ਜ਼ਰੂਰੀ ਅਸੀਂ ਲਾਸ਼ਾਂ ਹੀ ਕੱਢਣੀਆਂ ਨੇ ਜਾਂ ਮਗਰਮੱਛ ਫੜਨੇ ਨੇ।
ਬਿਲਕੁਲ ਜੀ,
ਤਿਰਨ ਵਾਲਾ ਬੰਦਾ, ਤੁਹਾਨੂੰ ਤਿਰਨਾ ਆਉਂਦਾ ਹੈ, ਮੈਨੂੰ ਨਹੀਂ ਆਉਂਦਾ। ਇੱਕ ਬੰਦਾ ਡੁੱਬ ਰਿਹਾ, ਤਿਰਨ ਵਾਲਾ ਬੰਦਾ ਇੱਕ ਕੋਸ਼ਿਸ਼ ਜ਼ਰੂਰ ਕਰ ਸਕਦਾ, ਪੱਗ ਸੁੱਟ ਕੇ, ਰੱਸੀ ਸੁੱਟ ਕੇ ਵੀ ਮੈਂ ਇਹਨੂੰ ਬਚਾ ਸਕਦਾ।
ਬਿਲਕੁਲ।
ਅਗਰ ਨਹੀਂ ਨਿਕਲੇਗਾ ਮੈਂ ਤਾਂ ਨਿਕਲ ਹੀ ਜਾਵਾਂਗਾ, ਮੈਨੂੰ ਨਹੀਂ ਆਉਂਦਾ ਮੈਂ ਤਾਂ ਇਹ ਕਹਾਂਗਾ ਵੀ ਜਾਣ ਦੇ। ਇਸ ਕਰਕੇ ਜ਼ਿੰਦਗੀ ਦੇ ਵਿੱਚ ਹਰ ਇੱਕ ਗੁਣ ਹੋਣਾ ਬਹੁਤ ਜ਼ਰੂਰੀ ਹੈ। ਔਰ ਸਾਡੇ ਮਾਮਾ ਦਾ ਲੜਕਾ ਜਾਂ ਪਿੰਡ ਦੇ ਬੱਚੇ ਜਾਂ ਮੇਰੇ ਜੋ ਸਾਥੀ ਨਰਿੰਦਰ ਔਰ ਸਿੰਦਰ ਮੇਰੇ ਨਾਲ ਚੌਵੀ ਘੰਟੇ ਰਹਿੰਦੇ ਨੇ, ਅਸੀਂ ਬਹੁਤ ਜ਼ਿਆਦਾ ਆਪਣੇ ਬੱਚੇ ਟ੍ਰੇਨਡ ਕੀਤੇ ਹੋਏ ਨੇ ਤਾਂ ਕਿ ਮੇਰੀ ਗੈਰ ਮੌਜੂਦਗੀ 'ਚ ਵੀ ਕਿਸੇ ਨੂੰ ਅਗਰ ਹੈਲਪ ਦੀ ਆਵਸ਼ਕਤਾ ਹੈ ਤਾਂ ਅਸੀਂ ਉਹਨਾਂ ਦੀ ਹੈਲਪ ਕਰ ਸਕੀਏ।
ਰਛਪਾਲ ਸਿੰਘ ਜੀ, ਅਕਸਰ ਜਦੋਂ ਇਹੋ ਜਿਹੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ, ਸਾਡੇ ਜਿਹੜੇ ਵਿਦੇਸ਼ਾਂ ਵਿੱਚ ਵਸਦੇ ਭਰਾ ਬੈਠੇ ਨੇ, ਉਹ ਇਹਨਾਂ ਸੇਵਾਵਾਂ ਵੱਲ ਵੇਖ ਕੇ ਬੜੇ ਹੈਰਾਨ ਹੁੰਦੇ ਨੇ ਤੇ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਮਦਦ ਕੀਤੀ ਜਾਂਦੀ ਹੈ ਕਿ ਅੱਜ ਤੱਕ ਕਿਸੇ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਤੋਂ ਇਲਾਵਾ ਕਿਤੇ ਆਪ ਜੀ ਨੂੰ ਕੋਈ ਮਦਦ ਆਈ?
ਜੀ। ਜੀ ਭਾਜੀ, ਮੈਂ ਇਹਨਾਂ ਲੰਮੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਮੈਂ ਦੋ ਸੌ ਪਚਾਨਵੇਂ ਵਾਰ ਸਨਮਾਨਿਤ ਹੋ ਚੁੱਕਿਆ, ਹਰਿਆਣਾ, ਪੰਜਾਬ, ਯੂਪੀ, ਦਿੱਲੀ। ਹੁਣ ਮੇਰਾ ਕੁਛ ਦਿਨ ਪਹਿਲਾਂ ਜਲੰਧਰ ਆਈਫਾ ਅਵਾਰਡ ਦੇ ਵਿੱਚ ਸਨਮਾਨੀ ਸਮਾਰੋਹ ਸੀ। ਔਰ ਪਿਛਲੇ ਡੇਢ ਸਾਲ ਪਹਿਲਾਂ ਮੇਰਾ ਇੱਕ ਐਕਸੀਡੈਂਟ ਹੋ ਗਿਆ ਸੀ, ਅਸੀਂ ਵਾਈਫ ਔਰ ਮੈਂ, ਸਾਡਾ ਐਕਸੀਡੈਂਟ ਹੋ ਗਿਆ ਸੀ। ਉਹਦੇ ਦੌਰਾਨ ਮੈਨੂੰ ਫਿਰ ਕਾਫੀ ਗੰਭੀਰ ਚੋਟਾਂ ਆਈਆਂ ਸੀ ਅਤੇ ਮੈਂ ਧੰਨਵਾਦ ਕਰਦਾ ਤਹਿ ਦਿਲ ਤੋਂ ਪੂਰੇ ਪੰਜਾਬ ਦਾ, ਹਰਿਆਣੇ ਦਾ, ਦੇਸ਼ਾਂ ਵਿਦੇਸ਼ਾਂ ਦਾ। ਬਹੁਤ ਲੋਕ ਮੇਰੇ ਨਾਲ ਜੁੜੇ ਔਰ ਉਹਨਾਂ ਨੇ ਮੇਰੀ ਪਰਿਵਾਰਿਕ ਹੈਲਪ ਕੀਤੀ ਔਰ ਉਸ ਹੈਲਪ ਨੇ ਫਿਰ ਮੈਨੂੰ ਮੰਜੀ 'ਤੇ, ਉਸ ਦੌਰਾਨ ਵੀ ਪ੍ਰਸ਼ਾਸਨ ਜਾਂ ਸਰਕਾਰ ਨੇ ਮੇਰੀ ਹੈਲਪ ਨਹੀਂ ਕੀਤੀ, ਲੇਕਿਨ ਦੇਸ਼ਾਂ ਵਿਦੇਸ਼ਾਂ 'ਚ ਮੇਰੇ ਵੀਰ ਜੋ ਬੈਠੇ ਨੇ, ਜਿਉਂਦੇ ਵਸਦੇ ਰਹਿਣ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ।
ਅਕਸਰ ਕਿਹਾ ਜਾਂਦਾ ਕਿ ਜਦੋਂ ਇਹੋ ਜਿਹੇ ਕਾਰਜ ਵੱਲ ਲੱਗੋ ਤੇ ਪਿੰਡ ਵਾਲੇ ਬੜਾ ਸਾਥ ਦਿੰਦੇ ਨੇ।
ਜੀ।
ਕਿਤੇ ਕੋਈ ਇਹੋ ਜਿਹਾ ਸਮਾਂ ਵੀ ਆਇਆ ਕਿ ਪਿੰਡ ਵਾਲਿਆਂ ਨੇ ਕਹਿ ਦਿੱਤਾ ਕਿ ਪ੍ਰਗਟ ਸਿੰਘ ਜੀ, ਰਛਪਾਲ ਸਿੰਘ ਜੀ, ਜਿਹੜਾ ਕਾਰਜ ਕਰ ਰਹੇ ਹੋ ਆਪਣੇ ਤੱਕ ਸੀਮਤ ਰੱਖੋ, ਪਰਿਵਾਰ ਤੱਕ ਨਾ ਲੈ ਕੇ ਜਾਓ, ਕਿਉਂਕਿ ਤੁਹਾਡੇ ਪਰਿਵਾਰ ਵਿੱਚ ਬੱਚੀਆਂ ਨੇ, ਕੀ ਬੱਚਿਆਂ ਨੂੰ ਇਸ ਤਰ੍ਹਾਂ ਦੀ ਸੇਵਾ ਵਿੱਚ ਪਾਉਣਾ ਠੀਕ ਹੈ?
ਬਿਲਕੁਲ, ਵੇਖੋ ਇਹ ਤੇ ਆਪਣੇ ਵਹਿਮ ਭਰਮ ਨੇ, ਐਸਾ ਕੁਛ ਨਹੀਂ ਹੁੰਦਾ। ਅਕਸਰ ਮੈਂ ਜਦੋਂ ਜਦੋਂ ਗਲੀ ਸੜੀ ਬੋਡੀ ਕੱਢ ਕੇ ਆਵਾਂ ਤੇ ਉਹ ਘਰ ਦੇ ਕਹਿੰਦੇ ਨੇ ਉਹ ਉੱਥੇ ਹੀ ਖਲੋ ਜਾ, ਪਹਿਲਾਂ ਉੱਤੇ ਪਾਣੀ ਪਾ ਲਾ। ਕੋਈ ਐਸਾ ਦੁਨੀਆ 'ਤੇ ਕੁਛ ਨਹੀਂ ਹੈਗਾ, ਆਪਣੇ ਮਨ ਦੇ ਵਿੱਚ ਸੇਵਾ ਹੋਣੀ ਚਾਹੀਦੀ। ਅਤੇ ਸਾਡੇ ਪਿੰਡ ਮੇਰਾ ਬਹੁਤ ਖੁਸ਼ ਹੈ, ਮੇਰਾ ਪਿੰਡ ਮੇਰੀ ਹੈਲਪ ਕਰਦਾ। ਅਕਸਰ ਜਦੋਂ ਮੈਂ ਆਸੇ ਪਾਸੇ ਹੋਵਾਂ, ਕੋਈ ਨਹਿਰ ਦੇ ਵਿੱਚ ਲਾਸ਼ ਜਾ ਰਹੀ ਹੈ ਜਾਂ ਬੰਦਾ, ਤੁਰੰਤ ਮੈਨੂੰ ਜਨਾਨੀਆਂ, ਬੰਦੇ, ਹਰ ਇੱਕ ਬੰਦਾ ਤੁਰੰਤ ਕਹਿੰਦਾ ਪ੍ਰਗਟ ਆ ਜਾ ਵੀ ਭੱਜ ਕੇ ਇੱਕ ਡੈੱਡ ਬੋਡੀ ਜਾ ਰਹੀ। ਅਤੇ ਉਹ ਤਾਂ ਖੁਸ਼ ਨੇ, ਕਿਉਂਕਿ ਮੈਂ ਜ਼ਿਆਦਾ ਵੱਡੀ ਗੱਲ ਸ਼ਾਇਦ ਹੋ ਜਾਏਗੀ, ਮੇਰੇ ਨਾਂ ਤੋਂ ਪਿੰਡ ਦਾ ਨਾਮ ਵੱਜਦਾ। ਅਤੇ ਅਕਸਰ ਜਦੋਂ ਪਿੰਡ ਵਾਲੇ ਖੁਸ਼, ਭੈਣ ਭਰਾ ਸਾਕ ਸੰਬੰਧੀ ਖੁਸ਼ ਹੁੰਦੇ ਨੇ ਜਦੋਂ ਕੋਈ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਪ੍ਰਗਟ ਸਿੰਘ ਸਾਡਾ ਰਿਸ਼ਤੇਦਾਰ ਹੈ ਜੀ, ਬੜਾ ਨਾਮ ਹੈ ਜੀ, ਬੜਾ ਅੱਛਾ ਕਰ ਰਿਹਾ।
ਕਿਆ ਬਾਤ ਹੈ,
ਕਿਉਂਕਿ ਹਰ ਇੱਕ ਖੇਤਰ ਦੇ ਵਿੱਚ ਆਪਣੀਆਂ ਆਪਣੀਆਂ ਸੇਵਾਵਾਂ ਨੇ, ਲੇਕਿਨ ਇਹ ਜੋ ਡੈੱਡ ਬੋਡੀ ਦੀ ਹੈ ਨਾ, ਇਹ ਭਾਜੀ ਬਹੁਤ ਲੋਕ ਇਹਨੂੰ ਤਰਾਜ਼ਗੀ।
ਬਿਲਕੁਲ।
ਮੇਰੇ ਕੋਲ ਐਸੀ ਐਸੀਆਂ ਤਿੰਨ ਮਹੀਨੇ ਤੇਰ੍ਹਾਂ ਤੇਰ੍ਹਾਂ ਦਿਨ ਦੀ ਬੋਡੀ, ਸਾਢੇ ਤਿੰਨ ਮਹੀਨੇ ਬਾਅਦ ਬੋਡੀਆਂ ਮਿਲਦੀਆਂ, ਜਿਨ੍ਹਾਂ ਦੀ ਫੋਟੋ ਵੇਖ ਕੇ ਵੀ ਮੈਂ ਕਹਿੰਦਾ ਕੋਈ ਰੋਟੀ ਨਹੀਂ ਖਾ ਸਕਦਾ। ਅਸੀਂ ਉਹਨਾਂ ਨੂੰ ਕੱਢ ਕੇ ਇੱਕ ਪੱਲੀ ਦੇ ਵਿੱਚ ਸਮੇਟ ਕੇ ਪਰਿਵਾਰਾਂ ਨੂੰ ਸੌਂਪਿਆ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ ਸੱਚਮੁੱਚ ਬੜੀ ਹੈਰਾਨਗੀ ਹੋਈ ਜਦੋਂ ਰਛਪਾਲ ਸਿੰਘ ਜੀ ਦੀ ਸੇਵਾਵਾਂ ਵੱਲ ਝਾਤ ਮਾਰਦੇ ਹਾਂ। ਸੱਚਮੁੱਚ ਉਹ ਖਿਆਲ ਚੇਤੇ ਆਉਂਦਾ ਹੈ, ਸਿੱਖ ਇਤਿਹਾਸ ਦੇ ਉਹ ਵਰਕੇ ਸਾਡੇ ਸਾਹਮਣੇ ਆ ਜਾਂਦੇ ਨੇ। ਭਗਤ ਪੂਰਨ ਸਿੰਘ ਜੀ ਦਾ ਨਾਮ, ਜਿਨ੍ਹਾਂ ਨੇ ਪਿੰਗਲਵਾੜੇ ਦੀ ਆਰੰਭਤਾ ਕੀਤੀ, ਸੱਚਮੁੱਚ ਉਹਨਾਂ ਨੇ ਵੀ ਇੱਕ ਬੀੜਾ ਚੁੱਕਿਆ ਸੀ ਤੇ ਇੱਕ ਬੀੜਾ ਸਰਦਾਰ ਰਛਪਾਲ ਸਿੰਘ ਚੁੱਕਿਆ ਹੈ। ਕਿਹੋ ਜਿਹੇ ਕਾਰਜ ਦੀ ਗੱਲ ਕੀਤੀ ਜਾਵੇ ਜਾਂ ਕਿਹੋ ਜਿਹੀਆਂ ਸੇਵਾਵਾਂ ਦੀ ਗੱਲ ਕੀਤੀ ਜਾਵੇ, ਕੋਈ ਸੇਵਾ ਰਹਿ ਨਹੀਂ ਜਾਂਦੀ। ਜਦੋਂ ਇੱਕ ਵਿਛੜੀ ਹੋਈ ਜਿੰਦ ਨੂੰ ਪਰਿਵਾਰ ਵਿੱਚ ਪਹੁੰਚਾ ਦੇਣਾ, ਭਾਵੇਂ ਡੈੱਡ ਬੋਡੀ ਦੇ ਰੂਪ ਵਿੱਚ ਹੈ, ਜਿਵੇਂ ਰਛਪਾਲ ਸਿੰਘ ਦੱਸਿਆ ਕਿ ਕਿੰਨੇ ਲੰਬੇ ਸਮੇਂ ਤੋਂ ਕੋਈ ਮਾਂ ਤੇ ਕੋਈ ਭੈਣ ਇਹ ਅਰਦਾਸ ਕਰ ਰਹੀ ਹੈ ਕਿ ਮੇਰਾ ਵੀਰ, ਕੋਈ ਮੇਰੇ ਵੀਰ ਦੀ ਨਿਸ਼ਾ- ਨਿਸ਼ਾਨੀ ਮਿਲ ਜਾਵੇ, ਕੋਈ ਮੇਰੇ ਵੀਰ ਦਾ ਕੋਈ ਸੌ ਠਿਕਾਣਾ ਮਿਲ ਜਾਵੇ ਕਿ ਮੇਰਾ ਵੀਰ ਜਿਉਂਦਾ ਹੈ ਜਾਂ ਨਹੀਂ ਜਿਉਂਦਾ। ਰਛਪਾਲ ਸਿੰਘ ਜੀ, ਜਦੋਂ ਅਸੀਂ ਇਹੋ ਜਿਹੇ ਕਾਰਜ ਵੱਲ ਝਾਤ ਮਾਰਦੇ ਹਾਂ ਤੇ ਪ੍ਰਸ਼ਾਸਨ ਨੇ ਵੀ ਤੁਹਾਡਾ ਸਾਥ ਦਿੱਤਾ, ਤੁਸੀਂ ਜਿਵੇਂ ਆਖਿਆ ਕਿ ਪ੍ਰਸ਼ਾਸਨ ਮੈਨੂੰ ਕਾਲ ਕਰ ਲੈਂਦਾ, ਪਿੰਡ ਵਾਲੇ ਤੁਹਾਡਾ ਸਾਥ ਦਿੰਦੇ ਨੇ, ਬਟ ਮੈਂ ਪਰਿਵਾਰ ਵਿੱਚ ਜਾਣਨਾ ਚਾਹਾਂਗਾ, ਤੁਹਾਡੇ ਪਰਿਵਾਰ ਵਿੱਚ ਤੁਹਾਡੇ ਬੱਚਿਆਂ ਵੱਲੋਂ ਜਾਂ ਤੁਹਾਡੇ ਜਿਹੜੇ ਸੁਪਤਨੀ ਨੇ ਉਹਨਾਂ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ? ਕਿਉਂਕਿ ਜ਼ਰੂਰੀ ਨਹੀਂ ਕਿ ਜਿਹੜੀ ਸੇਵਾਵਾਂ ਤੁਸੀਂ ਕਰਦੇ ਹੋ ਉਹ ਤੁਹਾਡੇ ਪਰਿਵਾਰ ਵਿੱਚ ਵੀ ਅੱਗੇ ਆ ਜਾਣ ਸੇਵਾ।
ਭਾਜੀ ਜੇ ਸੱਚਾਈ ਪੁੱਛੋ ਤਾਂ ਮਾਂ ਬਾਪ ਤੇ ਕੱਢਦੇ ਨੇ ਗਾਲਾਂ। ਉਹ ਗਾਲਾਂ ਕਿਉਂ ਕੱਢਦੇ ਨੇ? ਉਹ ਕਹਿੰਦੇ ਨੇ ਐਸੀਆਂ ਲਾਸ਼ਾਂ ਨੇ ਜਿਨ੍ਹਾਂ ਨੂੰ ਉਹਨਾਂ ਦੇ ਘਰ ਵਾਲੇ ਵੀ ਹੱਥ ਨਹੀਂ ਲਾਉਂਦੇ, ਤੂੰ ਕਿਉਂ ਕਰਦਾ? ਫਿਰ ਕੋਈ ਕਿਸੇ ਤਰੀਕੇ ਦੀ ਹੈਲਪ ਨਹੀਂ, ਮਦਦ ਨਹੀਂ। ਪਰ ਮੈਂ ਹਰ ਵਾਰ ਆਪਣੇ ਮਾਂ ਬਾਪ ਨੂੰ ਸਮਝਾ ਲੈਣਾ, ਪਾਪਾ ਬਸ ਲਾਸਟ ਹੈ, ਅੱਜ ਤੋਂ ਬਾਅਦ ਨਹੀਂ ਜਾਂਦਾ। ਉਹ ਬੜੇ ਦੁਖੀ ਨੇ, ਰੋ ਰਹੇ ਨੇ, ਜਾ ਭੱਜ ਪਾਪਾ ਬਸ ਲਾਸਟ ਹੈ, ਅੱਜ ਤੋਂ ਬਾਅਦ ਨਹੀਂ ਜਾਂਦਾ। ਪਰ ਮੇਰੇ ਮਾਂ ਬਾਪ ਦਾ ਬਹੁਤ ਵੱਡਾ ਮੈਨੂੰ ਆਸ਼ੀਰਵਾਦ ਹੈ, ਸਹਿਯੋਗ ਹੈ। ਵੇਖੋ ਮਾਂ ਬਾਪ ਹਰ ਇੱਕ ਚਾਹੁੰਦਾ ਹੈ, ਕਿਉਂਕਿ ਲਾਸ਼ਾਂ ਨੂੰ ਕੀ ਪਤਾ ਕਿਵੇਂ ਦੀ ਬਿਮਾਰੀ ਤੋਂ ਮਰਿਆ ਹੈ, ਕੀ ਇੱਕ ਕਿਉਂਕਿ ਕੀੜੇ ਉਹਨਾਂ ਦੇ ਵਿੱਚ ਐਡੇ ਐਡੇ ਵੱਡੇ ਖੱਪੇ ਕਰ ਦਿੰਦੇ ਨੇ, ਉਹ ਆਰ ਪਾਰ ਨਿਕਲ ਜਾਂਦਾ।
ਬਿਲਕੁਲ
ਅਤੇ ਮਾਂ ਬਾਪ ਕਿਤੇ ਨਾ ਕਿਤੇ ਫਿਰ ਪੱਚੀ ਫੁੱਟ ਨਹਿਰ ਹੈ, ਮੇਰੇ ਕੋਲ ਤਿੰਨ ਗੁੱਡੀਆਂ ਨੇ, ਥੱਲੇ ਕੀ ਪਤਾ ਨਹਿਰ ਦੇ ਵਿੱਚ ਕੀ ਅੜੰਗਾ, ਵੱਡੇ ਵੱਡੇ ਸਪੈਦੇ, ਕਿੱਕਰ, ਚੋਰੀ ਦੀਆਂ ਕਾਰਾਂ, ਕੀ ਪਤਾ ਮੈਂ ਥੱਲੇ ਗਿਆ ਵਾਪਸ ਆਉਣਾ ਵੀ ਹੈ ਕਿ ਨਹੀਂ।
ਨਹੀਂ ਆਉਣਾ, ਬਿਲਕੁਲ ਉਹ ਆਪਣੀ ਥਾਂ ਤੇ ਬਿਲਕੁਲ ਸਹੀ ਨੇ।
ਇੱਕ ਮੌਤ ਹੈ। ਹਾਂ, ਆਪਣੀ ਜਗ੍ਹਾ ਬਿਲਕੁਲ ਸਹੀ ਨੇ, ਪਰ ਗਾਲਾਂ ਦੇ ਨਾਲ ਨਾਲ ਮੈਨੂੰ ਆਸ਼ੀਰਵਾਦ ਵੀ ਉਹਨਾਂ ਦਾ ਬਹੁਤ ਵੱਡਾ ਹੈ, ਤਾਂ ਹੀ ਮੈਂ ਇਹ ਕਾਰਜ ਕਰ ਰਿਹਾ
ਜਿਵੇਂ ਤੁਸੀਂ ਆਖ ਰਹੇ ਹੋ ਕਿ ਮੇਰੀਆਂ ਤਿੰਨ ਗੁੱਡੀਆਂ ਨੇ, ਕਦੀ ਗੁੱਡੀਆਂ ਦੇ ਵੱਲ ਵੀ ਖਿਆਲ ਆਇਆ?
ਜੀ।
ਗੁੱਡੀਆਂ ਵੱਲ ਤਾਂ ਖਿਆਲ ਆਉਂਦਾ ਭਾਜੀ, ਪਰ ਮੈਂ ਗੁੱਡੀਆਂ ਨਾਲੋਂ ਜ਼ਿਆਦਾ ਫਿਰ ਉਹਨਾਂ ਪਰਿਵਾਰਾਂ ਦਾ ਵੀ ਤਾਂ ਖਿਆਲ ਆਉਂਦਾ ਜਿਹੜੇ ਪੰਦਰਾਂ ਪੰਦਰਾਂ ਦਿਨਾਂ ਤੋਂ ਰੁਲ ਰਹੇ ਨੇ।
ਜਦੋਂ ਘਰੋਂ ਜਾਂਦੇ ਹੋ, ਗੁੱਡੀਆਂ ਦਾ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ? ਕੀ ਗੁੱਡੀਆਂ ਖੁਸ਼ ਨੇ, ਬੱਚੀਆਂ ਖੁਸ਼ ਨੇ ਕਿ ਸਾਡੇ ਬਾਪੂ ਜੀ, ਸਾਡੇ ਪਿਤਾ ਜੀ ਇਸ ਸੇਵਾ ਤੇ ਜਾ ਰਹੇ ਨੇ?
ਬੱਚੇ ਤਕਰੀਬਨ ਖੁਸ਼ ਨੇ, ਕਿਉਂਕਿ ਜਦੋਂ ਮੈਨੂੰ ਲੋਕਲ ਆਸ-ਪਾਸ ਕਿਤੇ ਅਵਾਰਡ ਵਾਸਤੇ ਸਨਮਾਨਿਤ ਕਰਨ ਵਾਸਤੇ ਸੱਦਿਆ ਜਾਂਦਾ, ਫਿਰ ਇਹਨੂੰ ਭਾਵੇਂ ਇੱਕ ਮਸਾਲਾ ਲਾ ਲਓ ਜਾਂ ਖੁਸ਼ੀ ਲਾ ਲਓ, ਮੈਂ ਆਪਣੇ ਮਾਂ ਬਾਪ ਨੂੰ ਔਰ ਵਾਈਫ ਆਪਣੇ ਬੱਚਿਆਂ ਨੂੰ ਅਕਸਰ ਮੰਚ ਦੇ ਉੱਤੇ ਲਿਜਾ ਕੇ ਉਹਨਾਂ ਨੂੰ ਸਨਮਾਨਿਤ ਕਰਵਾਉਣਾ ਅਤੇ ਉਹ ਤਕਰੀਬਨ ਖੁਸ਼।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕਿਸ ਤਰ੍ਹਾਂ ਦੇ ਸਨਮਾਨ ਮਿਲੇ ਨੇ ਸਰਦਾਰ ਰਛਪਾਲ ਸਿੰਘ ਜੀ ਨੂੰ ਅਤੇ ਕਿਸ ਤਰ੍ਹਾਂ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਆਓ ਆਪਾਂ ਥੋੜ੍ਹੀ ਜਿਹੀ ਨਿਗਾਹ ਮਾਰਦੇ ਹਾਂ ਇਹਨਾਂ ਨੂੰ ਮਿਲੇ ਹੋਏ ਸਨਮਾਨਾਂ ਵੱਲ ਤੇ ਇਹਨਾਂ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੇ ਵੱਲ।
ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਉਹ ਕਾਰਜ ਜਿਹੜਾ ਵਿਸ਼ੇਸ਼ ਤੌਰ ਤੇ ਸਰਦਾਰ ਰਛਪਾਲ ਸਿੰਘ ਪ੍ਰਗਟ ਸਿੰਘ ਦੇ ਵੱਲੋਂ ਕੀਤਾ ਜਾ ਰਿਹਾ। ਦੇਖ ਕੇ ਬੜੀ ਹੈਰਾਨਗੀ ਹੋਈ, ਕਿਵੇਂ ਨਹਿਰ ਵਿੱਚ ਛਾਲ ਮਾਰਨੀ, ਕਿਵੇਂ ਡੈੱਡ ਬੋਡੀ ਕੱਢ ਕੇ ਲੈ ਕੇ ਆਉਣੀ, ਕਿਵੇਂ ਜਿਉਂਦੇ ਮਗਰਮੱਛ ਕੱਢ ਕੇ ਲੈ ਕੇ ਆਉਣੇ, ਤੇ ਉਸ ਤੋਂ ਬਾਅਦ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਸਰਕਾਰਾਂ ਦੇ ਵੱਲੋਂ, ਪੰਚਾਇਤਾਂ ਦੇ ਵੱਲੋਂ ਸਨਮਾਨ, ਜਥੇਬੰਦੀਆਂ ਦੇ ਵੱਲੋਂ ਇਹਨਾਂ ਦਾ ਸਤਿਕਾਰ ਕੀਤਾ ਗਿਆ। ਸਨਮਾਨ ਬੜਾ ਛੋਟਾ ਹੈ, ਬਟ ਸਿਜਦਾ ਕਰੀਏ ਉਹਨਾਂ ਸੰਸਥਾਵਾਂ ਨੂੰ ਵੀ ਜਿਨ੍ਹਾਂ ਨੇ ਘੱਟੋ ਘੱਟ ਇਹਨਾਂ ਦਾ ਸਨਮਾਨ ਤਾਂ ਕੀਤਾ, ਬਟ ਜਿਹੜਾ ਸਨਮਾਨ ਗੁਰੂ ਸਾਹਿਬ ਨੇ ਇਹਨਾਂ ਦੀ ਝੋਲੀ ਪਾਇਆ ਹੈ ਉਹ ਸਨਮਾਨ ਨੂੰ ਸਿਜਦਾ ਹੈ। ਇੱਕੋ ਅਰਦਾਸ ਮਾਲਕ ਅੱਗੇ, ਹੇ ਸਤਿਗੁਰੂ ਸੱਚੇ ਪਾਤਸ਼ਾਹ, ਇਸ ਸੇਵਾਵਾਂ ਇਸੇ ਤਰ੍ਹਾਂ ਸਰਦਾਰ ਰਛਪਾਲ ਸਿੰਘ ਅਤੇ ਉਹਨਾਂ ਦੇ ਪਰਿਵਾਰ ਵਿੱਚੋਂ ਲੈਂਦਾ ਰਹੇ। ਸਰਦਾਰ ਰਛਪਾਲ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਇੱਕ ਮੈਂ ਬੇਨਤੀ ਕਰਾਂਗਾ ਜਾਂਦੇ ਹੋਏ, ਤੁਸੀਂ ਅੱਜ ਸਾਡੇ ਸਿੱਖ ਨੌਜਵਾਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਹਾਂ ਜੀ, ਮੈਂ ਸਭ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਾਂਗਾ, ਚਾਹੇ ਭੈਣਾਂ ਨੇ, ਭਰਾ ਨੇ, ਆਪਣੀ ਪੜ੍ਹਾਈ ਕਰੋ, ਆਪਣੇ ਮਾਂ ਬਾਪ ਦਾ ਮਾਨ ਸਨਮਾਨ ਕਰੋ ਔਰ ਇਹਨਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਕੁਛ ਐਸਾ ਜ਼ਰੂਰ ਕਰੋ ਜਿਹਦੇ ਕਰਕੇ ਤੁਹਾਡੇ ਮਾਂ ਬਾਪ ਨੂੰ ਜਾਂ ਤੁਹਾਡੀ ਸਿੱਖੀ ਨੂੰ ਜਾਂ ਤੁਹਾਡੀ ਕੌਮ ਨੂੰ ਪਹਿਚਾਨਿਆ ਜਾਵੇ। ਔਰ ਇੱਕ ਮੈਸੇਜ ਮੈਂ ਬਹੁਤ ਜ਼ਰੂਰੀ ਨੇ, ਭਾਵੇਂ ਉਹ ਕਿਸੇ ਵੀ ਧਰਮ ਨਾਲ ਜੁੜੇ ਬੱਚੇ ਨੇ, ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਆਤਮ ਹੱਤਿਆ ਨਾ ਕਰੋ। ਜ਼ਿੰਦਗੀ ਦੇ ਵਿੱਚ ਆਤਮ ਹੱਤਿਆ ਦਾ ਕੋਈ ਹੱਲ ਨਹੀਂ।
ਇਸ ਜੋ ਹਿੰਦੁਸਤਾਨ ਦੀ ਸਭ ਤੋਂ ਗੰਦੀ ਮੌਤ, ਨਹਿਰਾਂ ਵਾਲੀ ਮੌਤ, ਇਸ ਮੌਤ ਤੋਂ ਬਚੋ, ਕਿਉਂਕਿ ਇਹਦੇ ਵਿੱਚ ਹਜ਼ਾਰਾਂ ਪਰਿਵਾਰ ਰੁਲ ਕੇ ਖਤਮ ਹੋ ਗਏ ਨੇ। ਆਤਮ ਹੱਤਿਆ ਨਾ ਕਰੋ। ਮਾਲਕ ਦੀ ਦਿੱਤੀ ਹੋਈ ਜ਼ਿੰਦਗੀ ਆਪਣੇ ਪਰਿਵਾਰ ਦੇ ਵਿੱਚ, ਆਪਣੇ ਜੀਆਂ ਦੇ ਵਿੱਚ ਹਸੀ ਖੁਸ਼ੀ ਬਿਤਾਓ।
ਕਿਆ ਬਾਤ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਜੀ ਸਾਡੇ ਅਤੀ ਸਤਿਕਾਰਯੋਗ Gotakhor ਸਰਦਾਰ ਰਛਪਾਲ ਸਿੰਘ ਜੀ, ਜਿਹੜੇ ਕਿ ਇਹ ਨਿਵੇਕਲਾ ਕਾਰਜ ਕਰ ਰਹੇ ਨੇ। ਸੋ ਹੁਣ ਫਿਲਹਾਲ ਸਾਨੂੰ ਦਿਓ ਆਗਿਆ, ਅਗਲੀ ਵਾਰ ਫਿਰ ਆਵਾਂਗੇ ਨਵੀਂ ਸ਼ਖਸੀਅਤ ਲੈ ਕੇ। ਤਦ ਤੱਕ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।